ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਆਪਾਂ ਸੈਟਿੰਗ ਕਰਨ ਲੱਗੇ ਕਬੂਤਰਾਂ ਦੀ ਚੇਂਜ। ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿਵੇਂ। ਜਿਹੜੇ ਅੰਦਰ ਡੋਲੀ 'ਚ ਕਬੂਤਰ ਪਏ ਆ, ਕਬੂਤਰੀਆਂ, ਉਹ ਸਾਰੀਆਂ ਖੁੱਡੇ ਛੱਡਦੇ ਆ, ਤੇ ਜਿਹੜੇ ਵਾਇਰਸ ਵਾਲੇ ਤਿੰਨ ਚਾਰ ਬਾਹਲੇ ਵਿਗੜੇ ਵੇ ਹਨਾ, ਉਹ ਚੱਕ ਕੇ ਡੋਲੀ ਛੱਡ ਦਿੰਦੇ ਆ। ਬਾਕੀ ਜਿੰਨੇ ਵੀ ਸਾਰੇ ਠੀਕ ਠਾਕ ਉਹ ਸਾਰੇ ਖੁੱਡੇ 'ਚ। ਓਕੇ ਜੀ। ਤੇ ਨੋਨਾ ਬਾਈ ਅੱਜ ਆ ਚੁੱਕਾ, ਇਹਨੂੰ ਬੁਲਾ ਲਿਆ ਸੀ ਟਾਈਮ ਨਹੀਂ। ਕਿਵੇਂ ਸਿਹਤਾਂ ਠੀਕ ਠਾਕ? ਤੇ ਇਹਨੂੰ ਵੀ ਅੱਜ ਬਾਰੀ ਨੂੰ ਰੰਗ ਕਰਦੇ ਆ। ਪਹਿਲਾਂ ਕਬੂਤਰਾਂ ਦੇ ਸਿਸਟਮ ਚੇਂਜ ਕਰਕੇ ਆਉਂਦੇ ਤਾਂ ਚੱਲ ਕੇ, ਉਦੋਂ ਬਾਅਦ ਚ ਰੰਗ ਲੈ ਕੇ ਆਉਂਦੇ ਦੁਕਾਨ ਤੇ ਚੱਲ ਕੇ, ਤੇ ਇਹਨੂੰ ਕਰਦੇ ਆ ਬਾਰੀ ਨੂੰ ਮਾੜਾ ਰੇਕ ਮਾਰ ਮਾਰ ਕੇ। ਤੇ ਜਰੂਰ ਬਾਈ ਨਾਲ ਗੱਲ ਹੋ ਗਈ ਸੀਗੀ, ਉਹ ਕਹਿੰਦਾ ਸੀ ਆ ਜਾਊਂਗਾ ਮੈਂ ਬਾਈ ਜੀ ਟਾਈਮ ਕੱਢ ਕੇ ਤੇ ਛੱਤ ਪਾ ਦਾਂਗੇ। ਅੱਜ ਆਪਾਂ ਬਾਲੇ ਲੈ ਕੇ ਆਉਂਦੇ ਨਾਲੇ। ਉਹ ਕਹਿੰਦਾ ਸਮਾਨ ਲਿਆ ਕੇ ਰੱਖ ਲਓ ਤੇ ਫਿਰ ਕਰ ਦਾਂਗੇ ਕੰਮ, ਓਕੇ ਰਿਪੋਰਟਾਂ। ਚਲੋ ਜੀ, ਚੱਲ ਗਏ ਤਾਂ। ਲਓ ਵੀ ਮਿੱਤਰੋ, ਉੱਪਰ ਆ ਚੁੱਕੇ ਤੇ ਨੁੰਨਾ ਬਾਈ ਅੰਦਰੋਂ ਦੋ ਕਬੂਤਰ ਫੜਨ ਗਿਆ।
ਜੱਟ ਨਾ
ਲਓ ਜੀ, ਆ ਲਿਆ ਦੋਨੇ ਕਬੂਤਰ, ਇੱਕ ਤਾਂ ਸ਼ਾਖ ਆ ਆਪਣਾ, ਇੱਕ ਹਲਦੀਰਾਮ। ਇਹ ਦੋਨੇ ਇੱਧਰਲੇ ਖੁੱਡੇ ਛੱਡਦੇ ਆ ਆਪਾਂ। ਇੱਧਰ ਆ ਬੇਟਾ। ਓਕੇ, ਮੂੰਹ ਤਾਂ ਨਹੀਂ ਪੱਕਿਆ ਪੱਕਿਆ ਇਹਦਾ ਵੀ ਦੇਖ ਲੈ।
ਇਹਦੇ ਦੇਖਿਆ ਅੰਦਰ
ਹੈਂ, ਦੇਖ ਲਿਆ, ਵਾਹ ਠੀਕ ਆ। ਇਹਨਾਂ ਨੂੰ ਛੱਡੋ ਇੱਥੇ ਨੈੱਟ 'ਚ, ਆਹ ਵੀ ਛੱਡ ਦੇ। ਖੋਲ ਕੁੰਡਾ ਤੇ ਗਹਿਰਿਆ ਇਹਨਾਂ ਨੂੰ ਅੰਦਰ ਹੀ। ਮੈਂ ਫੜ ਕੇ ਰੱਖਦਾ ਇੱਥੋਂ, ਜਾਣ ਦੇ ਜਾਣ ਦੇ। ਚਲੋ ਵੀ ਚਲੋ। ਲਓ ਵੀ ਮਿੱਤਰੋ, ਆਹ ਕਰ ਲਿਆ ਆਪਾਂ ਹਾਈ ਟੈਕ ਪਾ ਕੇ ਪਾਣੀ ਰੈਡੀ। ਇਹ ਦਿੰਨੇ ਆਪਾਂ ਸਾਰਿਆਂ ਨੂੰ ਪੰਜ ਪੰਜ ਐਮ ਐਲ ਤੇ ਇੱਥੇ ਪਾ ਦਿੰਨੇ ਬਾਹਰ ਜਾਲ 'ਚ, ਫਿਰ ਕਰਦੇ ਖੁੱਡੇ ਦੀ ਸਫਾਈ। ਠੀਕ ਆ ਜੀ, ਓਕੇ ਨੋਨੇ ਬਾਈ, ਕੈਮਰਾ ਰੱਖ ਦਿੰਨੇ ਹੁਣ।
ਲੈ ਤੂੰ ਫੜ, ਮੈਂ
ਹਾਂ, ਲਓ ਵੀ ਮਿੱਤਰੋ, ਆਹ ਪਾਲੇ ਸਾਰੇ ਜਾਨਵਰ, ਜਿਨ੍ਹਾਂ ਦੇ ਫੈਂਸਿੰਗਾਂ ਪੱਟਣ ਵਾਲੀਆਂ ਸੀ ਉਹਨਾਂ ਦੇ ਫੈਂਸਿੰਗਾਂ ਫੂੰਸਿੰਗਾਂ ਵੀ ਪੱਟਤੀਆਂ, ਤੇ ਜਿਹਨਾਂ ਦੇ ਦਵਾਈ ਦਵਾਈ ਲਾਉਣ ਵਾਲੀ ਸੀ ਉਹਨਾਂ ਦੇ ਉਹ ਵੀ ਲਾਤੀ ਆ, ਤੇ ਹਾਈ ਟੈਕ ਆਪਾਂ ਸਾਰਿਆਂ ਨੂੰ ਦੇਤੀ ਆ। ਜਿਵੇਂ ਮਾੜਾ ਮੋਟਾ ਕੋਈ ਕਮਜ਼ੋਰਾ ਹੋਊਗਾ ਆਪੇ ਠੀਕ ਹੁੰਦਾ ਫਿਰੂਗਾ। ਓਕੇ ਜੀ, ਦਵਾਈ ਦਿੱਤੀ ਹੋਊਗੀ ਨਾ, ਹੌਲੀ ਹੌਲੀ ਆਪੇ ਠੀਕ ਹੋ ਜਾਊਗਾ। ਇੱਕ ਦੋ ਦੀ ਸੀਗੀਆਂ ਬਾਹਲੀਆਂ ਫੈਂਸਿੰਗਾਂ, ਇੱਕ ਨੀਲੇ ਸੀਗੀ ਮੂੰਹ 'ਚ, ਉਹ ਜ਼ਰੂਰ ਆਪਾਂ ਸੈੱਟ ਕਰਤੀ ਸਾਰੀ, ਉਹ ਕੱਢਤੀ ਆ ਮੈਂ, ਪਰਲੇ ਪਾਸੇ ਸੀਗੀ ਆਦੇ ਬੈਠਾ। ਠੀਕ ਆ, ਹੁਣ ਤਾਂ ਬਾਕੀ ਇਹਦੇ ਦਵਾਈ ਦਵਾਈ ਆਪਾਂ ਟਾਈਮ ਸਿਰ ਲਾਉਂਦੇ ਰਵਾਂਗੇ। ਆਹੀ ਪੱਠੇ 'ਚ ਰਹਿ ਗਏ, ਆਹੀ ਇੰਨੇ ਕੀ ਆ ਬਸ ਯਾਰ। ਆ ਉਹਦਾ ਵੀ ਨਹੀਂ ਪਤਾ ਵਿਚਾਰਾ ਮਰ ਜੇ ਹੋਵੇ, ਉਹਦੇ ਚੁੰਝ ਤੇ ਨਾ ਉਹ ਏਲੀਅਨ ਜਿਹਾ ਬਣਿਆ ਪਿਆ ਵਾ, ਬੜੀ ਫੈਂਸਿੰਗਾਂ। ਤੇ ਹੁਣ ਆਪਾਂ ਕਰਦੇ ਆਂ ਸਫਾਈ ਖੁੱਡੇ ਦੀ, ਫਿਰ ਆਪਾਂ ਸਾਰੀਆਂ ਕਬੂਤਰੀਆਂ ਲੈ ਕੇ ਆਉਂਦੇ, ਤਾਂ ਪਹਿਲਾਂ ਸਫਾਈ ਕਰ ਲਈਏ। ਠੀਕ ਹੈ ਜੀ। ਲਓ ਵੀ ਮਿੱਤਰੋ, ਆਹ ਦੇਖ ਲਓ ਸਫਾਈ, ਸਾਰੇ ਪਾਸੇ ਕੈਮਰਾ ਘੁਮਾ ਦੇ ਮਾੜਾ ਜਿਹਾ। ਤੇ ਇੱਧਰੋਂ ਵੀ ਆਪਾਂ ਪਰਦਾ ਚੱਕ ਦਿੰਦੇ ਹਾਂ ਉਹਦੇ ਬਾਹਰੋਂ, ਇਹਨਾਂ ਨਾ ਹਵਾ।
ਹਵਾ ਹੁਵਾ ਜਾ ਵੜੂਗੀ, ਫਿਰ ਠਹਿਰ ਕੇ ਜੇ ਕਬੂਤਰ ਛੱਡ ਦਾਂਗੇ ਇੱਕ ਵਾਰੀ।
ਹਾਂ, ਸ਼ਾਮੀ ਸ਼ਾਮੀ
ਕੋਈ ਹਵਾ ਉਹ ਜੀ ਮਾੜੀ ਮੋਟੀ ਲੰਘਦੀ ਹੋਊਗੀ। ਆਹ ਦੇਖੋ, ਬਾਕੀ ਸਫਾਈ ਓਕੇ ਆ ਗਾਇਸ।
ਠੀਕ ਆ,
ਆਪਾਂ ਇੰਨੀ ਕੀ ਸਫਾਈ ਕਰੀ ਦੀ, ਬਾਹਲੀ ਨਹੀਂ ਆਪਾਂ ਸਫਾਈ ਕਰੀ ਦੀ।
ਕਰਤੀ ਤਾਂ ਪੂਰੀ ਹੋਈ।
ਹਾਂ, ਪਰ ਇੰਨੀ ਨਹੀਂ ਕਰੀ ਦੀ।
ਹੁਣ ਆਪਾਂ ਕਰਦੇ ਆਂ ਕਬੂਤਰ ਛੱਡਾਂਗੇ ਆਪਾਂ ਸ਼ਾਮੀ। ਆਹ ਜਿਹੜੇ ਜਾਲ 'ਚ ਇਹਨਾਂ ਨੂੰ ਇੱਥੇ ਹੀ ਰਹਿਣ ਦਿੰਦੇ, ਜਿਹੜੇ ਥੱਲੇ ਡੋਲੀ 'ਚ ਕਬੂਤਰ ਉਹਨਾਂ ਨੂੰ ਉੱਥੇ ਹੀ ਰਹਿਣ ਦਿੰਦੇ ਆ, ਤੇ ਤਿੰਨ ਚਾਰ ਵਜੇ ਹਾਂ ਇਹਨਾਂ ਨੂੰ ਐਂਟਰ ਕਰ ਦਾਂਗੇ ਤੇ ਉਹ ਤੁਹਾਨੂੰ ਸ਼ਾਰਟ ਬਣਾ ਕੇ ਦਿਖਾ ਦਾਂਗੇ।
ਉਹ ਛੱਡਾਂਗੇ ਹੱਥ ਨੇ ਜੀ,
ਠੀਕ ਹੈ ਜੀ। ਉਹਨਾਂ ਟਾਈਮ ਆਪਾਂ ਰੰਗ ਲੈ ਕੇ ਆਉਂਦੇ ਆ, ਬਾਰੀ ਖੋਲ ਦਿੰਦੇ ਆ, ਕੁੱਕਣਾਂ ਵਾਲੇ ਖੁੱਡੇ ਦੀ ਬਾਰੀ ਨੂੰ ਕਰਦੇ ਆ ਰੰਗ, ਥੱਲੇ ਚੱਲਦੇ ਆ।
ਬਾਰੀ ਨੂੰ ਕਰਦੇ ਆ। ਹੋਵੇ
ਚਲਾਓ ਚੱਲ ਗਏ, ਇਹਨਾਂ ਨੂੰ ਲਾ ਦਿਓ ਇਧਰੋਂ ਇੱਟ।
ਚਲੋ ਵੀ
ਇੱਧਰ ਚੱਕੋ, ਇਹਨਾਂ ਨੂੰ ਕੁੱਜੀ ਰੱਖਤੀ ਆਪਾਂ ਤੇ ਇਹਨਾਂ ਨੂੰ ਇੱਥੋਂ ਪੰਜ ਪੰਜ ਐਮ ਐਲ ਪਾਣੀ ਦੇਤਾ, ਠੀਕ ਹੈ ਜੀ ਆਪਾਂ।
ਤੇ ਆਹ ਆਪਣੇ ਏਲੀਅਨ ਨੂੰ ਵਾਇਆ ਇੱਕ ਤਾਂ ਤੇ ਲਾਸ਼ ਨਿਕਲੀ ਜੀ।
ਆਹੋ, ਇਹ ਥੋੜਾ ਜਿਹਾ ਹੈਗਾ, ਥੋੜਾ ਜਿਹਾ। ਆਹ ਵਿਚਾਰਾ ਇੱਕ ਬੱਚਾ ਕਬੂਤਰ ਮਰ ਗਿਆ ਯਾਰ ਆਪਣਾ। ਚੱਲ ਲੈ ਕੇ ਅੱਗੇ ਰੰਗ
ਲਓ ਜੀ ਮਿੱਤਰਾ, ਆਪਾਂ ਇਹਦਾ ਖੋਲਦੇ ਨੇ ਹੁਣ ਕੁੰਡਾ, ਆਪਾਂ ਲੈ ਕੇ ਆਉਂਦੇ ਆ ਰੰਗ,
ਪਹਿਲਾਂ ਰੇਗ ਮਾਰ ਮਾਰ ਚੱਲ ਗਿਆ ਮਾੜਾ ਮਾੜਾ ਇਹਨੇ ਤੇ।
ਹੁਣ ਤੁਹਾਨੂੰ ਦਿਖਾਉਂਦੇ ਆ। ਜਾਂ ਲੈ ਕੇ ਰੇਗਮਾਰ। ਲਓ ਵੀ ਓਕੇ ਜੀ, ਕਰਦੇ ਆ ਬ੍ਰੇਕ ਰੂਕ ਮਾਰ ਕੇ ਮਿਲਦੇ ਆ ਫਿਰ। ਰੰਗ ਜਦੋਂ ਮਾਰਨ ਲੱਗਿਆ ਆਪਾਂ ਉਦੋਂ ਦਿਖਾਵਾਂਗੇ।
ਲਓ ਮਿੱਤਰੋ, ਨੁੰਨਾ ਬਾਈ ਮਾਰੀ ਜਾਂਦਾ ਰੇਗ ਮਾਰ ਤੇ ਫਿਰ ਆਪਾਂ ਚੱਲਦੇ ਆਂ। ਜੋ ਰੇਗ ਮਾਰ ਮਾਰਤਾ ਨਾ ਸਾਰਾ ਸਾਰੀ ਵਾਰੀ ਤੇ ਚੱਲਦੇ ਆਂ ਫਿਰ ਆਪਾਂ ਬਾਜ਼ਾਰ ਤੇ ਰੰਗ ਲੈ ਕੇ ਆਉਂਦੇ ਆਂ ਪੈਰਟ ਕਲਰ। ਪੈਰਟ ਕਲਰ ਲਿਆ ਕੇ ਬੁਰਸ਼ ਆਪਣੇ ਕੋਲੇ ਹੈਗੇ, ਨਾਲ ਤਾਰਪੀਨ ਦਾ ਤੇਲ ਲਿਆਵਾਂਗੇ, ਸਾਰੀ ਤੇ ਡਬਲ ਕੋਟ ਕੱਢ ਦਾਂਗੇ ਕਰ ਦਾਂਗੇ ਤੇ ਸਾਈਡ ਵਾਲੇ ਰੋਸ਼ਨਦਾਨਾਂ ਤੇ ਵੀ ਜੇ ਬਚ ਗਿਆ ਤਾਂ ਕਰ ਦਾਂਗੇ, ਠੀਕ ਹੈ ਜੀ।
ਬਰਸ਼ ਤੇਰੇ ਕੋਲ ਪਿਆ ਨਹੀਂ?
ਉਹ ਮੇਰੇ ਵਾਲਾ ਤਾਂ ਨਹੀਂ ਉਦੋਂ ਲੈ ਕੇ ਗਏ ਆਪਾਂ ਨਾਲ, ਬਾਫਰ ਹੋਊਗਾ।
ਮੇਰੇ ਕੋਲ ਹੋਣਗੇ ਨਾ। ਕਿ ਲੈ ਕੇ
ਚੱਲ ਵੇਖ ਲੈਨੇ, ਨਾ ਹੋਏ ਲੈ ਆਵਾਂਗੇ ਫਿਰ, ਚੱਕ ਲਿਆਵਾਂਗੇ ਤੇਰੇ ਲਈ। ਚਲੋ ਜੀ, ਚਲੋ ਮਿੱਤਰੋ, ਚਲੋ ਚਲੋ ਚਲੋ, ਚੱਲ ਫੈਂਟ ਦੇ।
ਕਿੱਥੇ?
ਵਧਾਈਆਂ ਮਿੱਤਰੋ, ਨੁੰਨਾ ਬਣ ਗਿਆ ਚੋਟੀ ਦਾ ਡਰਾਈਵਰ।
ਲੈ,
ਹੁਣ ਇਹਨੂੰ ਫੜਾ ਦਈਦਾ, ਹੁਣ ਵੀਡੀਓ ਮੇਰੇ ਹਵਾਲੇ ਆ ਗਈ ਬਸ। ਇਹਨਾਂ ਨੂੰ ਨਾ ਬਣਾਉਣੀ ਨਹੀਂ ਆਉਂਦੀ ਵੀਡੀਓ, ਕੈਮਰਾ ਹੋਰ ਹੀ ਗੋਡੇ ਗਿੱਟੇ ਦਿਖਾਈ ਜਾਣਗੇ ਇਹ। ਮਿੰਟ ਮਾਰ ਗਿਆ ਲਈ ਪਚਾ ਦੇ, ਸੰਦੋਖ ਕੇ ਚੱਲੀ।
ਤੁਹਾਡਾ ਕਿਉਂ ਜਾਣਾ ਤੇ ਆਪਾਂ ਉਹਨਾਂ ਦੇ ਲੈ ਗਏ ਸੀ,
ਨਹੀਂ ਨਹੀਂ, ਉਹਨਾਂ ਦੇ ਨਹੀਂ ਜਾਣਾ, ਨਹੀਂ ਨਹੀਂ, ਇਹਨਾਂ ਦੇ ਚੱਲ।
ਉਹ ਸਾਲੇ ਗਿਰਿਆ।
ਵੀ ਗੇੜੇ ਕੱਢਣ ਲੱਗ ਜਾਂਦੇ ਆ ਤੇ ਫੇਰ ਕੀ ਆ, ਕਿੱਡੀ ਗੱਲ ਆ ਯਾਰ।
ਹਾਂ,
ਤੂੰ ਕਹ ਬਾਈ ਅਸੀਂ ਵਿਹਲੇ ਇਸੇ ਕੰਮਾਂ ਤੇ ਹੀ ਆ, ਤੂੰ ਗੇੜਿਆਂ ਤੇ ਹੀ ਆ ਅਸੀਂ ਬਾਈ।
ਤੇ ਤਾਂ ਬੰਦਾ ਇੱਥੇ ਆ ਕੇ ਬ੍ਰੇਕ ਲੱਗਦੀ ਉਹਦੀ।
ਲਓ ਮਿੱਤਰੋ, ਜਿੱਥੇ ਅਸੀਂ ਦੁਕਾਨ ਤੇ ਗਏ ਸੀ ਉਹ ਤਾਂ ਸੀਗੀ ਬੰਦ, ਹੁਣ ਕਿਸੇ ਹੋਰ ਦੁਕਾਨ ਤੇ ਜਾਂਦੇ ਆ ਜਿੱਥੋਂ ਨੁੰਨੇ ਨੂੰ ਮੈਂ ਦਵਾ ਕੇ ਲੈ ਕੇ ਆਈ, ਉੱਥੇ ਜਾਂਦੇ ਆ ਹੁਣ ਫਿਰ। ਚੱਲ ਬਸ ਉਹ ਥੋੜੀ ਦੂਰੀ ਤੇ ਹੀ ਆ ਉਹ ਬਾਜ਼ਾਰ 'ਚ, ਆਪਾਂ ਨੂੰ ਪੰਜ ਕੁ ਮਿੰਟ ਮਸਾਂ ਹੀ ਲੱਗਦੇ ਬਸ, ਨਾਲ ਦੀ ਨਾਲ ਹੀ ਆ ਮਾਰਕੀਟ ਆਪਣੇ ਘਰ ਤੋਂ ਦੂਰ। ਮਿੰਟ 'ਚ ਕਰੇ ਮਿੰਟ 'ਚ ਬਾਜ਼ਾਰ। ਬਾਕੀ ਯਾਰ ਬਾਜ਼ਾਰ ਦੇ ਗੇੜੇ ਮੈਂ ਤੁਹਾਨੂੰ ਕਹਾਂ ਬਾਹਲੇ ਲੱਗਦੇ ਸਾਡੇ ਦਾ। ਓਏ ਮਿੱਤਰੋ, ਆ ਲੈ ਲਿਆ ਆਪਾਂ ਤਾਰਪੀ ਦੇ ਤੇਲ ਦੀ ਬੋਤਲ ਤੇ ਰੰਗ ਤੋਤੀ ਅੱਧਾ ਲੀਟਰ ਹੀ ਲੈ ਲਿਆ, ਠੀਕ ਹੈ ਜੀ।
ਭਲਾ ਬਾਈ ਨੂੰ
ਆ ਥੱਲੇ ਥੱਲੇ ਆ, ਥੱਲੇ ਆ ਆ ਦੇ, ਹਾਂ
ਥੱਲੇ ਆ ਬਾਈ ਆਪਾਂ
ਚਲੋ ਜੀ, ਇਹ ਬੁਰਸ਼ ਬਰਸ਼ ਆਪਣੇ ਕੋਲੇ ਹੈਗੇ ਆ, ਠੀਕ ਆ। ਚੱਲ ਡਰਾਈਵਰ ਆ ਫੜਾ ਦੇ ਬਈ, ਚੱਲ ਬਾਹਰੇ ਬਾਹਰ ਚੱਲ ਵੜ।
ਬੁਰਸ਼ ਕਿੱਥੇ ਆ?
ਤੇ ਜਗਰੂ ਬਾਈ ਦਾ ਫੋਨ ਆਉਂਦਾ, ਉਹਦੇ ਨਾਲ ਕਰਦੇ ਆ, ਮੈਸ ਕਾਲ ਆਈ ਵੀ ਆ, ਕਰਦੇ ਉਹਦੇ ਨਾਲ ਗੱਲ ਆ। ਦੁਕਾਨ ਤੋਂ ਲੈ ਲਿਆ ਆਪਾਂ ਸਮਾਨ, ਚੱਲ ਬਈ। ਲਓ ਜੀ, ਆਹ ਲਿਆਂਦਾ ਸੁਪਰ ਲੈਕ ਦਾ ਅੱਧਾ ਲੀਟਰ ਤੋਤੇ ਰੰਗਾ ਪੈਰਟ ਕਲਰ, ਤੇ ਆਹ ਲਿਆਂਦੀ ਆਪਾਂ, ਇਹ ਵੀ ਮੇਰੇ ਹਿਸਾਬ ਨਾਲ ਅੱਧਾ ਲੀਟਰ ਹੀ ਹੋਊਗਾ ਸ਼ਾਇਦ, ਹਾਂ। ਓਕੇ ਜੀ, ਖੋਲ ਦੇ ਖੋਲ ਦੇ ਖੋਲ ਦੇ, ਡੋਲਾ ਨਹੀਂ ਗੁੱਡਿਆਂ ਦਾ ਮਾਰਨਾ ਢੂਆ, ਜਿਹੜਾ ਕੰਮ ਕਰਨ ਵਾਲਾ ਆਪਾਂ ਉਹ ਕਰ ਗਏ।
ਯੂਵੀ ਕੋ ਤਾਂ ਗੁੱਡੇ ਚੜਾਈ ਜਾਂਦੇ ਥੱਲੇ, ਪੇਚਾ ਪੂਚਾ ਨਹੀਂ ਲਾਇਆ।
ਖੋਲਦੇ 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 ਕਰਾਂ ਦੀ, ਖਿੱਚਦੇ ਖਿੱਚਦੇ ਕੰਮ ਨੂੰ।
ਲਓ ਵੀ ਬਾਈ, ਤੁਹਾਡਾ ਕੰਮ ਆ ਕਮੈਂਟ ਕਰਨ ਦੇ। ਇਹ 'ਚ ਤਾਂ ਤੇਲ ਨਿਕਲਿਆ ਲੈ ਯਾਰ, ਦੇਖੋ ਯਾਰ ਤੇਲ ਨਿਕਲਿਆ ਇਹ ਚੋਂ ਤਾਂ। ਮਜ਼ਾਕ ਕਰਦਾ, ਇਹਨੂੰ ਹਿਲਾਉਣ ਵਾਲਾ ਡੱਕਾ ਚੱਕ ਤੀਲ ਦਾ, ਉਹ ਥੱਲੇ ਆ ਰੱਖ ਬੁਰਸ਼, ਆਹ ਦੇ ਪਿਆ ਤੀਲ ਦਾ ਮਗਰ।
ਧੱਕਾ ਦਵਾਂ ਨੇ। ਉਹ ਨਹੀਂ,
ਹੈਲੋ, ਕੱਢ ਲੈ ਇੱਕ। ਚਲੋ ਜੀ, ਘੋਲਦੇ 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 ਘੋਲਦੇ, ਇਹ ਕੈਮੀਕਲ ਹੁੰਦਾ ਨੇ ਵਿੱਚ ਹੀ। ਉਹ ਕਿ ਦੂਜਾ ਤਾਂ ਨਹੀਂ ਇਹਦਾ ਖਰਾਬ ਖਰੂਬ
ਮੈਨੂੰ ਵੀ ਲੱਗਦਾ
ਹਨਾ, ਰੰਗ ਤਾਂ ਆਉਂਦਾ ਹੀ ਨਹੀਂ। ਨਹੀਂ ਨਹੀਂ ਹੈਗਾ ਹੈਗਾ ਹੈਗਾ, ਥੱਲੇ ਆ ਘੁਲਿਆ ਮਿਲਿਆ।
ਆ ਗਿਆ, ਹੈਗਾ ਹੈਗਾ
ਸ਼ੁਕਰ ਹੈ ਸ਼ੁਕਰ ਹੈ ਮਾਲਕ ਦਾ, ਵਾਹਿਗੁਰੂ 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 ਕਰਦੇ ਕਿਰਪਾ ਕਰਦੇ।
ਕਰਤਾ ਨਾ ਜਾਦੂ ਭਰਾ ਮੈਂ।
ਕੈਮੀਕਲ ਹੀ ਹੁੰਦਾ ਵੇਖ ਲੈ ਹਨਾ ਵਿੱਚ ਆਦੇ ਤਰਿਆ ਫਿਰਦਾ ਜਿਹੜਾ, ਹਿਲਾਉਣਾ ਪੈਣਾ ਇਹਨੂੰ ਚੰਗੀ ਤਰ੍ਹਾਂ।
ਪਰ ਭਰਾ ਤੂੰ ਮੇਰੀ ਰੀਸ ਹੋ ਕਰਦਾ ਹਨਾ ਯਾਰ, ਜੇ ਮੈਂ ਬਾਰੇ ਤਾਂ ਕਰ ਤੂੰ ਵੀ ਤੂੰ ਕਰ ਲੈ।
ਕਮੇ ਉਹ ਯਾਰ ਫੇਰ ਕਿੱਡੀ ਗੱਲ ਆ ਬਾਈ, ਮੱਚਦਾ ਤਾਂ ਨਹੀਂ ਮੈਂ ਰੀਸ ਹੀ ਕਰਦਾ ਯਾਰ। ਐਂ ਤਾਂ ਨਹੀਂ ਮੈਂ ਕਹਿੰਦਾ ਯਾਰ ਨੁੰਨੇ ਨੇ ਕਰ ਲਿਆ ਯਾਰ ਵੀ ਮੇਰੇ ਵੀ ਮਹਾਰਾਜ ਮੈਨੂੰ ਵੀ ਯਾਰ ਐਂ ਜੇ ਫਲਾਨਾ ਯਾਰ, ਕੋਈ ਗੱਲਾਂ ਤਾਂ ਨਹੀਂ ਕਿਸੇ ਕੋਲੇ ਕਰਦਾ ਯਾਰ। ਦੱਸ ਯਾਰ ਨੁੰਨੇ ਯਾਰ ਮੈਨੂੰ ਵਧੀਆ ਲੱਗਿਆ, ਉਹ ਵੀ ਤੈਨੂੰ ਮੈਂ ਹੀ ਸਲਾਹ ਦਿੱਤੀ ਆ।
ਪਰ ਉਹ ਰੱਖ ਮਾੜਾ ਛਤਰੀਆਂ ਨੂੰ ਮਾਰਨਾ ਪਏ।
ਨਹੀਂ ਨਹੀਂ ਜਵਾਬ ਬਾਈ, ਜਵਾਬ ਜਵਾਬ ਆਪਦਾ ਲੈ ਕੇ ਆਓ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਨੁੰਨੇ ਯਾਰ। ਤੁਸੀਂ ਲੀਟਰ ਲੈ ਕੇ ਆਓ ਸਕਦੀ ਮੈਨੂੰ ਦਿਓ ਯਾਰ ਤੁਸੀਂ। ਘੋਲ ਦੇ ਘੋਲ ਦੇ ਚੰਗੀ ਤਰ੍ਹਾਂ। ਲਓ ਜੀ ਬਾਈ, ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ ਦਾ ਨਾਮ ਲੈ ਬਾਈ। ਹਾਂ ਸਹੀ ਹੈ ਸਹੀ ਹੈ ਸਹੀ ਹੈ, ਕੀਰਾਂ ਤਾਂ ਜੀ ਹੋਣਾ, ਪਰ ਹਿਲਾਉਣ ਵਾਲਾ ਨੇ ਬਾਈ, ਪਾਣੀ ਆ ਨਾ ਵਿੱਚ ਬਾਹਲਾ ਦੇ।
ਰੰਗ ਪਾਇਆ ਵੀ ਕਰੋ ਤੂੰ ਭੈਣ ਦੀ ਯਾਰ।
ਓਏ ਹਿਲਾ ਤਾਂ ਸਹੀ।
ਰੰਗ ਹੀ ਚਣਾ ਮਿਟ ਜਾਂਦੇ ਤਾਂ ਉਹਨਾਂ ਨੇ। ਮੇਰਾ ਸਾਲਾ ਕਦੇ ਪਤਲਾ ਕਰਨਾ ਪੈਂਦਾ, ਕਦੇ ਗਾੜ੍ਹਾ ਕਰਨਾ ਪੈਂਦਾ। ਲੈ ਚਣਾ ਮੀਟ ਜੇ ਰੰਗ ਵੀ
ਨਹੀਂ ਰੰਗ ਨਹੀਂ ਕਹਿਣਾ, ਰੰਗ ਸਹੀ ਆ।
ਗਾ ਬੰਦੇ ਹੀ ਆ ਚਣਾ ਮੀਟ ਵਾਲਾ ਜਿਹਨੇ ਪਰ ਰੰਗ ਪਾਇਆ।
ਇਹ ਹੋਣਾ ਹੈ ਨਾ ਸਾਰਾ ਕੁਝ ਨਵਾਂ, ਇਹ ਜਾਲੀ ਨੇ ਪੀਣਾ ਹੀ ਆ। ਲਓ ਮਿੱਤਰੋ, ਸਿੰਗਲ ਕੋਟ ਆਪਾਂ ਕਰਤਾ, ਰੌਸ਼ਨਦਾਨਾਂ ਤੇ ਵੀ ਕਰਦੇ ਥੋੜਾ ਥੋੜਾ। ਤੇ ਬਾਕੀ ਨਾ ਗ੍ਰੇਸ ਜਿਹੜੀ ਆਉਣੀ ਉਹ ਡਬਲ ਕੋਟ ਨਾਲ ਹੀ ਆਉਣੀ। ਕਿਉਂ ਮਿਸਤਰੀ?
ਹਾਂਜੀ,
ਮਿਸਤਰੀ ਆਪਣਾ ਨੂੰ ਨਾ ਬਾਈ ਛੱਡਿਆ ਹੋਇਆ ਓਕੇ ਰਿਪੋਰਟਾਂ ਦੇ। ਕਰਦੇ ਕਰਦੇ ਇਧਰ ਸਾਈਡ ਵਾਲੀ ਫੱਟੀ ਰਹਿੰਦੀ ਹੈ ਬਾਈ। ਉਹ ਥੱਲੇ ਨਾ ਹੱਟ, ਹੱਥ ਤੋਂ ਪੂੰਝਣੇ ਆਪਾਂ ਨਾ ਯਾਰ, ਥੱਲੇ ਨਾ ਹੱਟ ਤੂੰ ਮਿਸਤਰੀ, ਇਹ ਤੇਰਾ ਕੰਮ ਥੋੜਾ ਜਿਹਾ ਕੱਚਾ ਬਾਈ।
ਉਹ ਕਦੇ ਨਹੀਂ ਜਾਂਦੀ ਓਏ।
ਮਿਸਤਰੀ ਬਾਈ ਗਾਲਾਂ ਨਾ ਕੱਢ, ਇੱਥੇ ਟੰਬੇ ਸਾਡੇ ਕੋਲੇ ਬਹੁਤ ਪਏ ਆ, ਇੱਥੇ ਘਰ ਬਾਰ ਆ, ਇਹ ਤੁਹਾਡਾ ਉਹ ਅੱਡਾ ਨੀਗਾ ਇੱਥੇ, ਠੀਕ ਆ ਨਾ, ਵੀ ਤੁਹਾਡੇ ਇਹ ਜੂਏ ਵਾਲਾ ਅੱਡਾ ਵਾ।
ਘਰ ਬਾਰ ਵਾਲੇ ਗਾਲਾਂ ਨਹੀਂ ਕੱਢਦੇ। ਨਹੀਂ ਨਹੀਂ, ਘਰ ਬਾਰ ਵਾਲੇ ਗਾਲਾਂ ਨਹੀਂ ਕੱਢਦੇ।
ਨਾ ਬਾਈ ਨਾ, ਅੰਦਰਲੀ ਫੱਟੀ ਤੇ ਮਾਰ ਆਵੇ, ਇੱਧਰਲੀ ਇੱਧਰਲੀ ਆਵੇ ਆਵੇ ਆਹ ਵਾਲੀ।
ਓਏ ਇੱਧਰ ਮਾਰਿਆ ਤਾਂ ਹੈ।
ਓਏ ਆਵੇ ਅੰਦਰ ਬਹਿ ਕੇ ਵੇਖ, ਅੰਦਰ ਬਹਿ ਫੇਰ ਤੈਨੂੰ ਪਤਾ ਲੱਗੂ। ਅਣਜਾਣ ਮਿਸਤਰੀ ਦੇ ਫਿਰ ਆਈਂ ਕੰਮ ਔਖੇ ਹੁੰਦੇ ਆ। ਅੰਦਰ ਬਹਿ, ਅੰਦਰ ਖੁੱਡੇ ਦੇ
ਲੈ ਤੂੰ ਮਾਰ ਉਹਨਾਂ ਚਿਰ ਉਧਰ ਲੈ ਫੜ।
ਲਿਆ।
ਪਰ ਫੋਨ ਰੱਖਣਾ। ਲਓ ਵੀ ਮਿੱਤਰੋ, ਕੰਮ ਕਰਤਾ ਸ਼ੁਰੂ। ਜਗਰੂਪ ਬਾਈ ਆ ਗਿਆ। ਹੋਰ ਬਾਈ ਠੀਕ ਠਾਕ? ਆ ਲੈ ਹਾਂ, ਦਸ ਜਿਹੜੇ ਇੱਥੇ ਰੱਖ ਦਿੰਨੇ ਆ।
ਉਹ ਕੀ ਸੀ?
ਚਾਰ ਬਾਲੇ ਚੱਕ ਲਿਆਂਦੇ, ਇਹ ਡੀਲ ਮਾਰ ਲਈ ਕਿਸੇ ਬੰਦੇ ਨਾਲ, ਮਿਲ ਗਏ ਪੰਜ ਮਿਲ ਗਏ। ਹੁਣ ਤਾਂ ਇੱਕ ਬਾਲਾ ਇੱਧਰ ਸਾਈਡ ਤੇ ਰੱਖਤਾ ਉਹ ਪਿਆ। ਠੀਕ ਹੈ ਜੀ, ਆਪਾਂ ਪਾਉਣ ਚੱਲਦੇ ਹੁਣ ਦਾਣੇ ਤੇ ਨੁੰਨਾ ਤੇ ਬਾਈ ਉਹਨਾਂ ਟਾਈਮ ਟਾਈਲਾਂ ਟੂਲਾਂ ਚਣਦੇ ਆ। ਬਾ ਠੀਕ ਆ, ਇਹ ਲੋਟ ਆਉਣਾ ਇਹ ਪ੍ਰੋਜੈਕਟ ਹੈ। ਹੁਣ ਬਾਈ ਕੱਲ੍ਹ ਨੂੰ ਇੱਥੇ ਦੂਜਾ ਖੁੱਡਾ ਪਾਉਣਾ ਪੈ ਜੂ। ਬਾ ਠੀਕ। ਲਓ ਜੀ, ਕਬੂਤਰਾਂ ਨੂੰ ਰੱਖ ਦਿੰਨੇ ਆ ਦਾਣੇ। ਖਾ ਲਓ ਖਾ ਲਓ, ਪਾਣੀ ਇਹਨਾਂ ਦਾ ਕਰ ਦਈਏ ਮੂੰਹ ਦਾ ਪੂਰਾ ਪੂਰਾ। ਆ ਲਓ, ਚੱਕੋ ਜੀ, ਬਾਈ ਨਾਲ ਆਪਾਂ ਕੰਮ ਵੀ ਕਰਾਉਣਾ ਫਿਰ। ਲਓ ਬਾਈ ਓਏ, ਇਹਨਾਂ ਨੂੰ ਥੱਲੇ ਪਾ ਦੇਣੇ ਕਿਉਂਕਿ ਕਬੂਤਰੀਆਂ ਮੈਂ ਲੈ ਆਂਦੀਆਂ ਤਾਂ ਉਹ ਛੱਡਦੇ ਆ, ਖੜ ਜਾਓ। ਚੱਕੋ ਜੀ, ਹੁਣ ਕਰਕੇ ਆ ਲੋ, ਕਬੂਤਰੀਆਂ ਲੈ ਆਂਦੀਆਂ ਸਾਰੀਆਂ। ਚਲੋ ਜੀ, ਚਲੋ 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 ਚਲੋ। ਲਓ ਜੀ, ਦਾਣੇ ਪਾਤੇ, ਪਾਣੀ ਰੱਖਤਾ, ਓਕੇ ਰਿਪੋਰਟਾਂ ਸਾਰੇ। ਤੇ ਜਿਹੜੇ ਡਿਫੈਕਟਡ ਉਹ ਬਾਅਦ ਚ ਥੱਲੇ ਲੈ ਚੱਲਣ, ਦਾਣੇ ਦੋਨੇ ਖਾ ਲੈਣਗੇ ਵਿਚਾਲੇ।
ਲਓ ਜੀ ਮਿੱਤਰੋ, ਆਪਾਂ ਕਰਤਾ ਕੰਮ ਸ਼ੁਰੂ ਤੇ ਪਹਿਲਾਂ ਇੱਧਰ ਰਤੇ ਲਾ ਲਈਏ ਬਾਲਿਆਂ ਦੇ ਵਿਚਾਲੇ, ਫਿਰ ਕਰਾਂਗੇ ਓਕੇ ਰਿਪੋਰਟਾਂ ਕਰਕੇ ਫਿਰ ਵੇਖੀ।
ਆ ਦੋ ਕੁ ਟੁਕੜੇ ਉਧਰ ਰਹਿ ਗਏ ਰੱਖਣ ਵਾਲੇ ਚਿਪਸ ਦੇ।
ਬਾਕੀ ਤਿੰਨ ਕੁ ਇੱਧਰ ਹੈਗੇ, ਕਰਕੇ ਓਕੇ ਰਿਪੋਰਟਾਂ ਮੈਂ ਕਹਿੰਦਾ ਦਿਖਾਉਂਦੇ ਤੁਹਾਨੂੰ।
ਹਾਂ,
ਲਓ ਵੀ ਮਿੱਤਰੋ, ਰਤੇ ਆਪਾਂ ਲਾਤੇ ਆ, ਉੱਤੇ ਘੋਲੀਆ ਪਾਵਾਂਗੇ ਤੇ ਕੱਲ ਨੂੰ ਛੱਡਾਂਗੇ ਕੁੱਕੜ ਫਿਰ।
ਕੱਲ ਨੂੰ ਨਹੀਂ, ਪਰਸੋਂ ਛੱਡਾਂਗੇ ਯਾਰ।
ਉਹ ਕੱਲ ਤੇ ਰੱਖ ਗੱਲ।
ਨਹੀਂ ਨਹੀਂ, ਕੱਲ ਨੂੰ ਅੱਜ ਡਬਲ ਕੋਲਾ ਬਾਰੀ ਨੂੰ ਨਾ ਕੱਲ ਵਾਲੇ ਵਲੌਗ ਤੁਹਾਨੂੰ ਦੇਖਣ ਨੂੰ ਮਿਲੂਗਾ। ਇੱਥੇ ਹੀ ਛੱਡਤਾ
ਇਹ ਯਾਰ ਅੱਜ ਨਾ ਜਿਵੇਂ ਨਗਾਏ ਜੇ ਰੰਗ ਵੱਜਿਆ ਹੁੰਦਾ ਹੋ ਜਾ
ਕਿ ਇੱਥੇ ਹੀ ਛੱਡਤਾ ਹੁਣ ਇਹਨੂੰ।
ਕਰਾਂਗੇ ਨਾ ਸਾਈਡ ਪਰ
ਪਹਿਲਾਂ ਛੱਤ ਦਾ ਕੰਮ ਕਰ, ਉਹ ਇਹ ਮੇਨ ਆ। ਇਹ ਤਾਂ ਰੰਗ ਤਾਂ ਆਪਾਂ ਵੀ ਕਰ ਲਾਂਗੇ, ਛੱਤ ਦਾ ਕੰਮ ਨਹੀਂ ਆਪਣੇ ਤੋਂ ਹੋਣਾ ਹੈਗਾ। ਠੀਕ ਆ ਜੀ।
ਕੱਟਤੀ।